ਵੀਡੀਓ ਦੇਖ ਰਹੇ ਹੋ ਅਲੱਗ-ਅਲੱਗ ਸੋਸ਼ਲ ਪਲੇਟਫਾਰਮ ਦੇ ਉੱਤੇ ਔਰ ਤੁਹਾਨੂੰ ਉਹ ਪਰਿਵਾਰ ਦੱਸ ਵੀ ਰਹੇ ਨੇ ਜਿਨ੍ਹਾਂ ਨੇ ਯੂਜ਼ ਕੀਤਾ ਔਰ ਇਤਨੇ ਜ਼ਬਰਦਸਤ ਬਿਹਤਰੀਨ ਰਿਜ਼ਲਟ ਸਰਵਿਸ ਪੈਕ ਯੂਜ਼ ਕਰਨ ਨਾਲ, ਸਰੀਰ ਦੀ ਸਫਾਈ ਕਰਾਉਣ ਨਾਲੇ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਆਈ ਵਾਰ ਦੀ ਤਰ੍ਹਾਂ ਇੱਕ ਨਵਾਂ ਪਰਿਵਾਰ ਤੁਹਾਨੂੰ ਮਿਲਵਾਉਣ ਜਾ ਰਿਹਾ ਜਿਨ੍ਹਾਂ ਨੇ ਬਹੁਤ ਜ਼ਬਰਦਸਤ ਰਿਜ਼ਲਟ ਲਏ ਨੇ, ਜਿੱਥੇ ਜਾ ਕੇ ਆਪਾਂ ਆਸ ਛੱਡ ਦਿੰਦੇ ਹਾਂ ਵੀ ਹੁਣ ਤਾਂ ਕੀ ਠੀਕ ਹੋਣਾ ਹਨਾ, ਕੋਈ ਫਰਕ ਤਾਂ ਪੈਣਾ ਹੀ ਨਹੀਂ, ਕਿਉਂ ਆਪਾਂ ਟਰਾਈ ਕਰੀਏ ਇਹ ਚੀਜ਼ਾਂ ਦੇ ਉੱਤੇ। ਤਾਂ ਮੈਂ ਉਹਨਾਂ ਦੀ ਜ਼ਬਾਨੀ ਤੁਹਾਨੂੰ ਦੱਸੂਗਾ ਕਿਹੜੀ ਜਗ੍ਹਾ ਤੋਂ ਨੇ, ਕੀ ਨਾਮ ਆ, ਕੀ ਕੀ ਪ੍ਰੋਬਲਮ ਆ, ਅਸੀਂ ਸਾਰੀ ਸਟੋਰੀ ਸੁਣਾਂਗੇ ਔਰ ਪ੍ਰੋਪਰ ਤਰੀਕੇ ਨਾਲ ਇਹਨੂੰ ਆਪਾਂ ਨੇ ਸੁਣਨਾ ਹੈਗਾ ਤੇ ਅੱਗੇ ਆਪਣੇ ਰਿਲੇਸ਼ਨ ਦੇ ਵਿੱਚ ਇਸ ਤਰ੍ਹਾਂ ਦੇ ਪਰਿਵਾਰਾਂ ਨੂੰ ਸ਼ੇਅਰ ਵੀ ਕਰਨਾ ਹੈਗਾ। ਤਾਂ ਦੋਸਤੋ, ਸਟਾਰਟ ਕਰਨ ਤੋਂ ਪਹਿਲਾਂ ਫਿਰ ਮੈਂ ਇੱਕੋ ਗੱਲ ਕਰਦਾ ਵੀ ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਆ। ਜਿਵੇਂ ਕਾਰਾਂ, ਆਪਾਂ ਮੋਟਰਸਾਈਕਲ, ਆਪਾਂ ਜੋ ਵੀ ਸਾਧਨਾਂ ਦੀ ਸਰਵਿਸ ਕਰਾਉਂਦੇ ਹਾਂ, ਐਂ ਆਪਾਂ ਆਪਣੇ ਸਰੀਰ ਦੀ ਸਫਾਈ ਕਰਾਈਏ, ਆਨੰਦ ਲਈਏ ਜ਼ਿੰਦਗੀ ਦਾ। ਔਰ ਚੱਲਦੇ ਹਾਂ ਸਾਡੇ ਮਹਿਮਾਨ ਕੋਲ ਜਿਹੜੇ ਅੱਜ ਦੇ ਪਹੁੰਚੇ ਹੋਏ ਨੇ ਔਰ ਬਹੁਤ ਹੌਸਲਾ ਕਰਕੇ ਜਿਹੜੇ ਪਰਿਵਾਰ ਸਾਹਮਣੇ ਆਉਂਦੇ ਨੇ, ਕਿਉਂਕਿ ਬਹੁਤ ਪਰਿਵਾਰ ਬੋਲਣ ਤੋਂ ਡਰਦੇ ਨੇ, ਉਹ ਸਾਹਮਣੇ ਨਹੀਂ ਆਉਂਦੇ ਕੈਮਰੇ ਦੇ। ਤਾਂ ਅਸੀਂ thank you ਵੀ ਕਰਨਾ ਚਾਹਾਂਗੇ ਇਸ ਤਰ੍ਹਾਂ ਦੇ ਪਰਿਵਾਰਾਂ ਨੇ ਕਿੰਨੇ ਸਾਲ ਯੂਜ਼ ਕਰਨ ਤੋਂ ਬਾਅਦ, ਰਿਜ਼ਲਟ ਲੈਣ ਤੋਂ ਬਾਅਦ ਸਾਡੇ ਸਾਹਮਣੇ ਆਉਂਦੇ ਨੇ। ਤਾਂ welcome ਆ ਅਜੈਬ ਸਿੰਘ ਜੀ ਤੁਹਾਡਾ। ਭੈਣ ਜੀ welcome ਆ ਤੁਹਾਡਾ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਹੋ, ਕੀ ਕੀ ਪ੍ਰੋਬਲਮਾਂ ਸੀ?
ਅਸੀਂ ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ ਤੋਂ ਜੀ।
ਓਕੇ ਓਕੇ,
ਅਤੇ ਮੇਰੇ ਘਰਦਿਆਂ ਨੂੰ ਬਹੁਤ ਸਾਰੀਆਂ ਦਿੱਕਤਾਂ ਸੀਗੀਆਂ ਜੀ।
ਠੀਕ ਹੈ,
ਯਾਨੀ ਕਿ ਇਹਨਾਂ ਦੀ ਉਮਰ 45 ਸਾਲ ਦੇ ਤਕਰੀਬਨ ਹੋ ਚੱਲੀ ਹੈ।
ਅੱਛਾ,
ਯਾਨੀ ਸ਼ੁਰੂ ਤੋਂ ਲੈ ਕੇ ਇਹਨਾਂ ਦੀ ਖੱਬੀ ਸਾਈਡ ਬਿਲਕੁਲ ਬਲੋਕ ਸੀਗੀ।
ਓਕੇ
ਜਿਵੇਂ ਇਹਨਾਂ ਦਾ ਸਾਹਮਣੇ ਹੁਣ ਹੱਥ ਦੇਖਿਆ ਗਾ, ਸਿਰਫ ਇਸ ਤਰ੍ਹਾਂ ਹੀ ਰਹਿੰਦਾ ਸੀਗਾ ਜੀ ਇਹ।
ਓਕੇ,
ਅਤੇ ਬੋਡੀ ਸਰਵਿਸ ਬਾਰੇ ਪਤਾ ਲੱਗਿਆ, ਸ਼ੁਰੂ ਕੀਤਾ ਸੀ, ਜਿਹਦਾ ਰਿਜ਼ਲਟ ਸਾਨੂੰ 15 ਕੁ ਦਿਨਾਂ ਦੇ ਵਿੱਚ ਹੀ ਆਉਣਾ ਸ਼ੁਰੂ ਹੋ ਗਿਆ ਜੀ।
ਠੀਕ ਹੈ।
ਹੱਥ ਦੇ ਨਾੜਾਂ ਸਾਨੂੰ ਦਿਖਣ ਲੱਗ ਗਈਆਂ, ਪਹਿਲਾਂ ਬਿਲਕੁਲ ਪਤਾ ਨਹੀਂ ਸੀ ਲੱਗਦਾ। ਹੌਲੀ ਹੌਲੀ, ਹਾਂਜੀ, ਜਿਉਂ ਜਿਉਂ।
ਮਤਲਬ ਬਚਪਨ ਤੋਂ ਪ੍ਰੋਬਲਮ ਸੀ। ਆਪਾਂ ਭੈਣ ਜੀ ਕੋਲੇ ਵੀ ਚੱਲਾਂਗੇ। ਭੈਣ ਜੀ, ਇਹ ਜਿਵੇਂ ਪ੍ਰੋਬਲਮ ਆ, ਇਹ ਕਿੱਥੋਂ ਸਟਾਰਟ ਹੁੰਦੀ ਹੈ ਤੁਹਾਨੂੰ? ਮਤਲਬ ਕੀ ਹਾਲਾਤ ਸੀ ਉਹ ਟਾਈਮ ਜਦੋਂ ਸਟਾਰਟ ਹੁੰਦੀ, ਕਿਉਂਕਿ ਇਹ ਸਟਾਰਟ ਕਦੋਂ ਹੁੰਦੀ ਹੈ, ਮੰਨ ਲਓ ਕੀ ਦਿੱਕਤ ਸੀ ਇਹ ਮੇਨ?
ਦਿੱਕਤ ਤਾਂ ਜੀ ਇਹੀ ਸੀ, ਮੈਂ ਜਦੋਂ ਰੋੜਨ ਲੱਗੀ ਸਾਡੇ ਘਰਦਿਆਂ ਤੋਂ ਉਦੋਂ ਪਤਾ ਲੱਗਿਆ। ਫੇਰ ਤਾਂ ਜਿੱਥੇ ਕੋਈ ਦੱਸ ਪਾ ਦਿੰਦਾ ਸੀ, ਉੱਥੇ ਦਵਾਈ ਦਵਾਉਣ ਵਗ ਜਾਂਦੇ ਸੀ। ਡਾਕਟਰ ਐਂ ਕਹਿੰਦੇ ਸੀ ਵੀ ਇਹਦਾ ਇਲਾਜ ਨਹੀਂ ਹੈਗਾ, ਵੀ ਇਹਦਾ ਘਰ ਹੀ ਬਸ ਤੁਸੀਂ ਸੇਵਾ ਕਰੀ ਚੱਲੋ।
ਓਕੇ, ਮਤਲਬ ਜਦੋਂ ਤੁਸੀਂ ਬੱਚਾ ਛੋਟਾ ਹੁੰਦਾ ਰੁੜਨ ਲੱਗੇ, ਉਦੋਂ ਫੈਮਿਲੀ ਦੇ ਮੈਂਬਰਾਂ ਨੂੰ ਪਤਾ ਲੱਗਦਾ ਵੀ ਇਹ ਦਿੱਕਤ ਹੈ।
ਹਾਂਜੀ। ਹਾਂਜੀ।
ਮਤਲਬ ਇੱਕ ਸਾਈਡ ਬਲੋਕ ਜਾਂ ਕੀ ਸੀ ਉਹ ਚੀਜ਼?
ਹਾਂਜੀ। ਇਹ ਇੱਕ ਸਾਈਡ ਨੂੰ ਬਲੋਕ ਸੀ ਜੀ।
ਅੱਛਾ, ਮਤਲਬ ਇੱਕ ਸਾਈਡ ਤੁਹਾਡੀ ਕੰਮ ਹੀ ਨਹੀਂ ਕਰਦੀ ਸੀ ਲਗਭਗ।
ਹਾਂਜੀ, ਹਾਂ।
ਓਕੇ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਮੰਨ ਲਓ ਉਹ ਜੋ ਦਿੱਕਤ ਆਉਂਦੀ ਆ, ਫਿਰ ਡਾਕਟਰਾਂ ਨੂੰ ਦਿਖਾਇਆ, ਕੀ ਕਹਿੰਦੇ ਸੀ ਡਾਕਟਰ ਉਹ ਟਾਈਮ ਤੇ ਤੁਹਾਨੂੰ?
ਡਾਕਟਰ ਤਾਂ ਬਸ ਐਂ ਕਹਿੰਦੇ ਸੀ ਵੀ ਇਹਦਾ ਇਲਾਜ ਨਹੀਂ ਹੈਗਾ, ਵੀ ਤੁਸੀਂ ਘਰੇ ਸੇਵਾ ਕਰ ਲਓ, ਵੀ ਇਹ ਤਾਂ ਜਿੰਨਾ ਕੁ ਚਿਰ ਜਿਊ ਵੀ ਬਸ ਇਹਦਾ ਐਂ ਟਾਈਮ ਨਿਕਲੂਗਾ ਜੀ।
ਓਕੇ, ਇਸ ਤਰ੍ਹਾਂ ਹੀ ਬਲੋਕੇਜ ਰਹੂਗੀ।
ਹਾਂਜੀ, ਹਾਂ।
ਫਿਰ ਕਿੰਨੀਆਂ ਕੁ ਦਵਾਈਆਂ, ਕਿੰਨੇ ਕੁ ਡਾਕਟਰਾਂ ਕੋਲੇ ਪਰਿਵਾਰ ਦੇ ਮੈਂਬਰ, ਕਿਉਂਕਿ ਹਰੇਕ ਬੰਦਾ ਪ੍ਰਯਾਸ ਤਾਂ ਕਰਦਾ ਹੀ ਹੈ।
ਜਿਹੜਾ ਕੋਈ ਦੱਸ ਪਾ ਦਿੰਦਾ ਸੀ, ਹਰੇਕ ਕੋਲੇ ਜਾਂਦੇ ਸੀ। ਉਹ ਤਾਂ ਸਾਡੇ ਘਰ ਦੇ ਤਾਂ ਐਂ ਵੀ ਕਹਿੰਦੇ ਸੀ ਵੀ ਜੇ ਆਪਰੇਸ਼ਨ ਕੋਈ ਹੋ ਜੇ ਤਾਂ ਵੀ ਚੱਲ ਹੱਥ ਚੱਲਦਾ ਹੋਵੇ, ਚੱਲ ਲੱਤ ਤਾਂ ਚੱਲ ਹੀ ਜਾਂਦਾ।
ਓਕੇ, ਠੀਕ ਹੈ ਜੀ।
ਹਾਂਜੀ।
ਮਤਲਬ ਉਸ ਤੋਂ ਬਾਅਦ ਜਿਵੇਂ ਉਸੇ ਤਰੀਕੇ ਨਾਲ ਤੁਹਾਡੀ ਮੈਰਿਜ ਹੋ ਗਈ, ਮੈਰਿਜ ਤੋਂ ਬਾਅਦ ਮਤਲਬ ਤੁਸੀਂ ਕੰਮ ਕੁੰਮ ਕਿੰਨਾ ਕੀ ਕਰ ਲੈਂਦੇ ਸੀ, ਕਿ ਹੱਥ ਤੁਹਾਡਾ ਕੰਮ ਕਿੰਨਾ ਕਰਦਾ ਸੀ ਪਹਿਲਾਂ?
ਹਾਂਜੀ। ਇਹਦੇ ਨਾਲ ਤਾਂ ਜੀ ਖਾਲੀ ਗਲਾਸ ਵੀ ਨਹੀਂ ਚੱਕਿਆ ਜਾਂਦਾ ਸੀ, ਬਸ ਇੱਕ ਬਾਂਹ ਨਾਲ ਹੀ ਕਰਦੀ ਸੀ ਜਿਹੜਾ ਕੁਛ ਕਰਦੀ ਸੀਗੀ।
ਮਤਲਬ ਇੱਕੋ ਹੱਥ ਨਾਲ ਕੰਮ ਕਰਦੇ।
ਹਾਂਜੀ ਹਾਂ।
ਓਕੇ ਓਕੇ, ਇਹਦੇ ਨਾਲ ਖਾਲੀ ਗਲਾਸ ਵੀ ਨਹੀਂ ਚੱਕਿਆ ਜਾਂਦਾ।
ਨਹੀਂ ਜੀ, ਇਹ ਤਾਂ ਬਸ ਐਂ ਐਂ ਰਹਿੰਦਾ ਸੀਗਾ ਹਰ ਵਕਤ ਹੀ।
ਨਹੀਂ, ਜਿਵੇਂ ਹੁਣ ਤੁਸੀਂ ਐਂ ਰੱਖਿਆ, ਪਹਿਲਾਂ ਐਂ ਨਹੀਂ ਰਹਿੰਦਾ ਸੀ?
ਨਹੀਂ, ਪਹਿਲਾਂ ਇਸ ਤਰ੍ਹਾਂ ਰੱਖਦੇ, ਇਸ ਤਰ੍ਹਾਂ ਜੋ ਮੁੜ ਰਹਿੰਦਾ
ਨਹੀਂ ਜੀ, ਇਹ ਤਾਂ ਬਸ ਐਂ ਐਂ।
ਅੱਛਾ, ਐਂ ਮੁੜਿਆ ਰਹਿੰਦਾ ਸੀ,
ਸੀ।
ਹਾਂਜੀ ਹਾਂ।
ਮਤਲਬ ਇੱਥੇ ਹੀ ਰੱਖਦੇ ਸੀ। ਹੁਣ ਤੁਸੀਂ ਐਂ ਮਤਲਬ ਸਿੱਧਾ ਰੱਖੀ ਬੈਠੇ ਹੋ।
ਹਾਂਜੀ ਹਾਂ। ਹਾਂਜੀ ਹਾਂ, ਹੁਣ ਸਾਰ ਤਾਂ ਹੁਣ ਮੈਂ ਸਾਰਾ ਕੁਛ ਬਾਲਟੀ ਬੂਲਟੀ, ਆਟਾ ਊਟਾ ਸਭ ਕੁਛ ਇਹਦੇ ਨਾਲ ਹੀ ਗੁੰਨਦੀ ਹਾਂ ਜੀ, ਲੀੜਾ ਕੱਪੜਾ ਜੀ।
ਓਕੇ, ਇਹ ਕਹਿਣ ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਹੁਣ ਇਹ ਹੱਥ ਨਾਲ ਤੁਸੀਂ ਬਾਲਟੀ ਵਗੈਰਾ ਚੱਕ ਲੈਂਦੇ ਹੋ, ਕਿੱਥੇ ਖਾਲੀ ਗਲਾਸ ਵੀ ਨਹੀਂ ਚੱਕਿਆ ਜਾਂਦਾ ਸੀ।
ਹਾਂਜੀ। ਨਹੀਂ ਜੀ, ਜੇ ਚੱਕਦੀ ਉਹ ਡਿੱਗ ਪੈਂਦਾ ਥੱਲੇ।
ਓਕੇ, ਠੀਕ ਹੈ। ਹੁਣ ਕੀ ਕੀ ਕਰ ਲੈਂਦੇ ਹੋ ਇਹ ਹੱਥ ਨਾਲ ਤੁਸੀਂ?
ਇਹਦੇ ਨਾਲ ਜੀ ਮੈਂ ਆਟਾ ਗੁੰਨ ਲੈਂਦੀ ਹਾਂ, ਬਾਲਟੀ ਪਾਣੀ ਵਾਲੀ ਚੱਕ ਲੈਂਦੀ, ਲੀੜਾ ਵੀ ਨਿਚੋੜ ਲੈਂਦੀ ਹਾਂ, ਸਬਜ਼ੀ ਵੀ ਕੱਟੀ ਜਾਂਦੀ ਇਹਦੇ ਨਾਲ।
ਓਕੇ
ਅੱਗੇ ਤਾਂ ਸਬਜ਼ੀ ਵੀ ਨਹੀਂ ਹੱਥ ਨਾਲ ਫੜੀ ਜਾਂਦੀ ਸੀ ਕਿਸੇ ਲੋਟ।
ਓਕੇ ਓਕੇ
ਕਿਸੇ ਆਸ ਗੁਆਂਢ ਨੂੰ ਕਹਿਣਾ ਪੈਂਦਾ ਸੀ ਵੀ ਮੇਰੀ ਸਬਜ਼ੀ ਕੱਟਦੀ ਜਾਂ ਵੀ ਕੋਈ ਹੋਰ ਕੰਮ ਕਰਦੇ।
ਓਕੇ, ਮਤਲਬ ਤੁਹਾਡੇ ਤੋਂ ਇਹ ਕੰਮ ਨਹੀਂ ਹੁੰਦਾ ਸੀ।
ਨਹੀਂ ਜੀ, ਹੁੰਦਾ ਨਹੀਂ ਸੀ ਮੇਰੇ ਤੋਂ ਕੰਮ।
ਠੀਕ ਹੈ ਜੀ। ਮਤਲਬ ਇਹ ਇੱਕ ਤਰ੍ਹਾਂ ਦਾ ਇਹ ਕਿੰਨੇ ਸਾਲਾਂ ਤੋਂ ਬਾਅਦ ਜਾ ਕੇ ਜਿਵੇਂ ਬੋਡੀ ਸਰਵਿਸ ਵਰਤਿਆ, ਕਿੰਨੇ ਸਾਲਾਂ ਬਾਅਦ ਜਾ ਕੇ ਇਹ ਹੱਥ ਸਿੱਧਾ ਹੁੰਦਾ ਤੁਹਾਡੀ, ਕਿੰਨੀ ਏਜ 'ਚ?
ਇਹਦੇ ਵੀ 15ਵਾਂ, ਜਦੋਂ 15 ਦਿਨ ਹੋ ਗਏ ਸੀ ਮੈਨੂੰ ਬੋਡੀ ਸਰਵਿਸ ਵਰਤਦੀ ਨੂੰ, ਮੈਨੂੰ ਦਿਨੇ ਪਈ ਤਾਂ ਜੜਾਕਾ ਪਿਆ ਜੀ ਮੇਰੀ ਬਾਂਹ ਦਾ।
ਅੱਛਾ,
ਮੈਨੂੰ ਐਂ ਲੱਗਿਆ, ਮੈਂ ਕਿਹਾ ਮੇਰੀ ਬਾਂਹ ਟੁੱਟ ਗਈ।
ਓਕੇ।
ਮੈਂ ਇਹਨਾਂ ਨੂੰ ਉਹਦੀ ਹਾਂਜੀ, ਜਦੋਂ ਮੈਂ ਹਾਂਜੀ, ਜਦੋਂ ਮੈਂ ਇਹਨਾਂ ਨੂੰ ਕਾਲ ਕਰੀ, ਮੈਂ ਆਖਿਆ, ਮੈਂ ਕਿਹਾ ਮੇਰੀ ਤਾਂ ਬਾਂਹ ਟੁੱਟ ਗਈ ਹੈ।
ਮਤਲਬ ਤੁਸੀਂ ਬਾਂਹ ਜੀ ਹਿਲਾਈ ਜਦੋਂ 15 ਕੁ ਸਾਲ ਹੋਏ ਸੀ ਵਰਤਦਿਆਂ ਨੂੰ ਤੁਹਾਨੂੰ?
ਮੈਨੂੰ ਕਹਿੰਦਾ ਤੇਰੀ ਬਾਂਹ ਨਹੀਂ ਟੁੱਟੀ, ਕਹਿੰਦਾ ਕੋਈ ਬਲੋਕਜ ਖੁੱਲੀ ਹੈ ਤੇਰੀ।
ਅੱਛਾ, ਓਕੇ
ਹਾਂਜੀ। ਫਿਰ ਉਦੋਂ ਮੁੜ ਕੇ ਜੀ ਸਾਰਾ ਕੰਮ ਸਮਝ ਲਾ ਹੌਲੀ ਹੌਲੀ ਹੁੰਦਾ, ਫਰਕ ਪੈਂਦਾ ਪੈਂਦਾ ਪੈ ਗਿਆ। ਫਿਰ ਮੈਂ 15 ਦਿਨ ਜਦੋਂ ਬੋਡੀ ਸਰਵਿਸ ਵਰਤੇ ਨੂੰ ਹੋ ਗਏ ਤਾਂ ਮੈਂ ਉਹ ਕਰਿਆ, ਖਾਲੀ ਸਿਲੰਡਰ ਬਾਹਰ ਕੱਢਿਆ ਰਸੋਈ 'ਚੋਂ।
ਓਕੇ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਖਾਲੀ ਸਿਲੰਡਰ ਬਾਹਰ ਕੱਢਤਾ। ਮੈਨੂੰ ਕਹਿੰਦੇ ਵੀ ਤੂੰ ਤਾਂ ਐਵੇਂ ਝੂਠ ਬੋਲਦੀ ਆ।
ਅੱਛਾ, ਇਹ ਹੱਥ ਨਾਲ ਜਿਹੜਾ ਖਾਲੀ ਗਲਾਸ ਨਹੀਂ ਚੱਕਦਾ ਸੀ, ਬੋਡੀ ਸਰਵਿਸ ਵਰਤਣ ਤੋਂ ਬਾਅਦ ਤੁਸੀਂ ਖਾਲੀ ਸਿਲੰਡਰ ਲੈ ਕੇ ਆਏ ਇਹਦੇ ਨਾਲ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਓਕੇ, ਅੱਛਾ।
ਜਾਣੀ ਉਹ ਸਿਲੰਡਰ ਦਾ ਵਜ਼ਨ ਘੱਟੋ ਘੱਟ 15.5 ਕਿੱਲੋ ਦਾ ਸੀ ਜੀ।
ਹਾਂ, ਖਾਲੀ ਲਗਭਗ ਇੰਨਾ ਕੁ ਹੁੰਦਾ।
ਜਾਣੀ ਉਹ 'ਤੇ ਲਿਖਿਆ, ਖਾਲੀ 'ਤੇ ਲਿਖਿਆ ਹੁੰਦਾ ਜੀ ਵਜ਼ਨ, 15.5 ਕਿੱਲੋ ਵਜ਼ਨ ਜਾਣੀ ਚੱਕ ਲਿਆ ਸੀ ਇਹਨਾਂ ਨੇ ਉਸ ਤਰ੍ਹਾਂ, ਜਿੱਥੇ ਖਾਲੀ ਗਲਾਸ ਨਹੀਂ ਚੱਕਿਆ ਜਾਂਦਾ।
ਹਾਂਜੀ ਹਾਂਜੀ। ਓਕੇ,
ਹਾਂਜੀ।
ਠੀਕ। ਮਤਲਬ ਤੁਹਾਨੂੰ ਚਲੋ ਜਿਵੇਂ ਹੁਣ ਇਹਦਾ ਤੁਸੀਂ ਵਰਤਿਆ, ਰਿਜ਼ਲਟ ਲੈ ਲਿਆ ਨਾ, ਜਦੋਂ ਤੁਸੀਂ ਸਟਾਰਟ ਕਰਦੇ ਹੋ, ਕਿਉਂਕਿ ਇੱਕ ਪਾਸੇ ਅਜੈਬ ਸਿੰਘ ਚਲੋ ਬੰਦਾ ਮਤਲਬ ਮੈਰਿਜ ਹੁੰਦੀ ਹੈ ਨਾ ਬੰਦੇ ਦੀ, ਔਰ ਆਪਾਂ ਦੇਖਦੇ ਹਾਂ, ਪ੍ਰਯਾਸ ਕਰਦੇ ਹਾਂ ਵੀ ਜੀਵਨ ਸਾਥੀ ਨੂੰ ਇਹ ਦਿੱਕਤਾਂ ਨੇ, ਆਪਾਂ ਸੈੱਟ ਕਰਾ ਲਈਏ, ਪ੍ਰਯਾਸ ਤਾਂ ਬੰਦਾ ਕਰਦਾ ਹੀ ਆ।
ਹਾਂਜੀ ਹਾਂ।
ਹਾਂਜੀ।
ਮਤਲਬ ਤੁਸੀਂ ਵੀ ਕੋਈ ਦਵਾਈ ਦਵੂਈ ਦਾ ਸਿਸਟਮ ਪਤਾ ਕੀਤਾ, ਕੋਈ ਕਰਕੇ ਦੇਖਿਆ ਹੱਲ ਕੋਈ?
ਨਹੀਂ, ਦਵਾਈ ਦਾ ਬਹੁਤ ਜਗ੍ਹਾ, ਬਾਕੀ ਇਹਨਾਂ ਦੀ ਅਸੀਂ ਸਾਈਡ ਦਾ ਇਹਨਾਂ ਦਾ ਪੈਰ ਬਹੁਤ ਸੁੱਜ ਜਾਂਦਾ ਸੀਗਾ ਜੀ ਸਰਦੀਆਂ ਦੇ ਵਿੱਚ, ਬੂਟ ਨਹੀਂ ਸੀ ਪੈਂਦਾ।
ਅੱਛਾ।
ਬਰਨਾਲੇ 'ਚ ਬਹੁਤ ਮਸ਼ਹੂਰ ਡਾਕਟਰ ਨੇ ਹੱਡੀਆਂ ਦੇ, ਅਤੇ ਉਹਨਾਂ ਨੂੰ ਸਲਾਹ ਕਰੀ ਅਤੇ ਇਹਨਾਂ ਦਾ ਭਾਣਜਾ ਕੈਨੇਡਾ ਤੋਂ ਆਇਆ ਵਾ ਸੀ, ਉਹਨੇ ਵੀ ਕਿਹਾ ਮਾਸੀ ਤੁਹਾਡਾ ਆਪਰੇਸ਼ਨ ਕਰਾ ਦਿੰਦੇ ਹਾਂ। ਜਾਣੀ ਉਹ ਕਹਿੰਦੇ ਵੀ ਆਪਰੇਸ਼ਨ ਕਰਾਉਣਾ ਪਊ ਪੈਰ ਦਾ।
ਅੱਛਾ ਜੀ।
ਠੀਕ ਹੈ ਜੀ, ਜਦੋਂ ਮਰਜ਼ੀ ਕਰਾ ਲਓ ਵੀ ਇਹਦੀ ਹੱਡੀ ਵੱਧਦੀ ਆ। ਜਦੋਂ ਅਸੀਂ ਹੁਣ ਜੁਲਾਈ ਮਹੀਨੇ 'ਚ 2 ਸਾਲ ਹੋ ਗਏ ਜੀ ਪੂਰੇ ਜੂਸ ਵਰਤੇ ਨੂੰ, ਅਤੇ 2 ਸੀਜ਼ਨ ਲੰਘ ਗਏ ਸਰਦੀ ਦੇ, ਬਿਲਕੁਲ ਪੈਰ ਨਹੀਂ ਸੁੱਜਿਆ ਜੀ।
ਅੱਛਾ ਜੀ।
ਮੁੜ ਕੇ।
ਠੀਕ ਹੈ ਜੀ।
ਹੁਣ 2 ਸਾਲ ਹੋ ਚੱਲੇ ਨੇ ਬਿਲਕੁਲ ਜਾਣੀ।
ਬੋਡੀ ਸਰਵਿਸ ਛੱਡੇ ਨੂੰ 2 ਸਾਲ ਹੋ ਗਏ।
2 ਸਾਲ ਹੋ ਗਏ ਜੀ। ਹਾਂਜੀ।
ਮਤਲਬ ਜਿਹੜੀ ਉਹ ਹੱਡੀ ਵਧਣ ਦੀ ਪ੍ਰੋਬਲਮ ਸੀ, ਇਹ ਕਿੰਨੇ ਕੁ ਸਾਲਾਂ ਤੋਂ ਪ੍ਰੋਬਲਮ ਸੀ ਬਾਈ ਇਹ?
ਹਾਂਜੀ। ਉਹ ਸ਼ੁਰੂ ਤੋਂ ਸੀਗੀ ਜੀ, ਜਿਉਂ ਜਿਉਂ ਉਮਰ ਵੱਧਦੀ ਜਾਂਦੀ ਸੀ ਉਹਨਾਂ ਦਾ ਵੱਧਦਾ, ਉਹ ਸੋਜਾ ਵੱਧਦਾ ਹੀ ਤੁਰਿਆ ਜਾਂਦਾ ਸੀਗਾ ਜੀ।
ਮਤਲਬ ਪੈਰ ਪੂਰਾ ਸੁੱਜ ਜਾਂਦਾ ਜੀ, ਫਿਰ ਕੰਮ ਵੀ ਨਹੀਂ ਹੁੰਦਾ ਹੋਣਾ ਬਾਈ?
ਹਾਂਜੀ ਹਾਂ, ਬੂਟ ਪੈਂਦਾ ਨਹੀਂ, ਤੁਰਨ 'ਚ ਬਹੁਤ ਦਿੱਕਤ ਆਉਂਦੀ ਸੀ ਜੀ। ਸਵੇਰੇ ਉੱਠਣ ਵੇਲੇ ਜਦੋਂ ਅਸਾਂ ਨੀਚੇ ਪੈਰ ਲਾਉਣਾ ਹੁੰਦਾ, ਇਹਨਾਂ ਕੋਲ ਪਹਿਲਾਂ ਸੋਚਣਾ ਪੈਂਦਾ ਮੈਂ ਪੈਰ ਕਿਵੇਂ ਲਾਵਾਂ ਨੀਚੇ। ਹੌਲੀ ਹੌਲੀ ਮਗਮਾ ਕਿਤੇ ਮਾੜਾ ਮਾੜਾ ਤੁਰ ਪੈਂਦੇ ਸੀ, ਬਾਥਰੂਮ ਜਾਣਾ ਵੀ ਔਖਾ ਸੀਗਾ ਜਾਣੀ ਸਵੇਰੇ ਸਵੇਰੇ ਤਾਂ ਇਹਨਾਂ ਨੂੰ ਔਖਾ ਸੀ ਸਰਦੀਆਂ 'ਚ।
ਓਕੇ।
ਹੁਣ 2 ਸਰਦੀਆਂ ਲੰਘੀਆਂ ਨੇ, ਬਹੁਤ ਵਧੀਆ ਲੰਘੀਆਂ ਨੇ ਜੀ, ਪਤਾ ਨਹੀਂ ਲੱਗਾ ਵੀ ਹਾਂ ਇਹਨੂੰ ਸੋਚਦੇ ਆ ਜਾਂ।
ਆਹੋ, ਜਿਵੇਂ ਹੱਡੀ ਵੱਧ ਜਾਂਦੀ ਆ, ਹਰੇਕ ਬੰਦਾ ਕਹਿੰਦਾ ਵੀ ਆਪਰੇਸ਼ਨ ਹੀ ਕਰਾਉਣਾ ਪੈਂਦਾ।
ਹਾਂਜੀ।
ਤੁਹਾਨੂੰ ਵੀ ਜਿੰਨੇ ਡਾਕਟਰਾਂ ਨੇ ਰਾਏ ਦਿੱਤੀ, ਮਤਲਬ ਆਪਰੇਸ਼ਨ ਕਰਾਉਣ ਦੀ ਦਿੱਤੀ?
ਹਾਂਜੀ ਹਾਂ।
ਓਕੇ। ਮਤਲਬ ਜਦੋਂ ਤੁਸੀਂ ਇਹ ਸਰਵਿਸ ਪੈਕ ਵਰਤਿਆ, 2 ਸਾਲ ਹੋ ਗਏ, ਹੱਡੀ ਦੀ ਪ੍ਰੋਬਲਮ ਵੀ ਨਹੀਂ ਆਈ ਤੁਹਾਨੂੰ, ਕੋਈ ਪੈਰ ਨਹੀਂ ਸੁੱਜਿਆ?
ਹਾਂਜੀ। ਨਹੀਂ ਜੀ, ਨਹੀਂ ਜੀ, ਜਦੋਂ ਅਸੀਂ ਡਾਕਟਰ ਸਾਹਿਬ ਕੋਲੇ ਗਏ, ਮੇਰਾ ਭਾਣਜਾ ਉਹ ਕਹਿੰਦਾ ਵੀ ਆਪਰੇਸ਼ਨ ਕਰਾਉਣਾ ਪਊ। ਮੇਰਾ ਭਾਣਜਾ ਕਹਿੰਦਾ ਆਂਟੀ ਮੈਂ 15 ਦਿਨਾਂ ਦੀ ਕਹਿੰਦਾ ਛੁੱਟੀ ਹੋਰ ਵਧਾ ਲੈਣਾ, ਕਹਿੰਦਾ ਤੇਰਾ ਆਪਰੇਸ਼ਨ ਕਰਾ ਕੇ ਜਾਊਂ। ਮੈਂ ਆਖਿਆ, ਮੈਂ ਕਿਹਾ ਆਪਰੇਸ਼ਨ ਕਰਾ ਤਾਂ ਮੈਂ ਤਾਂ ਮੰਜੇ 'ਤੇ ਬਹਿ ਜੂ, ਮੁੜ ਕੇ ਮੇਰਾ ਕੰਮ ਕੌਣ ਕਰੂਗਾ? ਕਹਿੰਦਾ ਕੋਈ ਨਾ ਆਂਟੀ, ਕਹਿੰਦਾ ਕੰਮ ਵਾਲੀ ਆਪਾਂ ਰੱਖ ਲਾਂਗੇ।
ਠੀਕ ਹੈ।
ਮੈਂ ਆਖਿਆ, ਮੈਂ ਕਿਹਾ ਤੇਰੇ ਅੰਕਲ ਨਾਲ ਮੈਂ ਰਾਏ ਕਰੂੰਗੀ ਵੀ ਜਿਵੇਂ ਕਹਿਣਗੇ, ਮੈਂ ਕਿਹਾ ਮੈਂ ਤਾਂ ਉਵੇਂ ਕਰੂੰਗੀ ਭਰਾਵਾ।
ਠੀਕ ਹੈ ਜੀ।
ਮੈਂ ਕਿਹਾ ਜੇ ਹੁਣ ਆਪਰੇਸ਼ਨ ਕਰਾ ਲਿਆ ਕੀ ਪਤਾ ਆਰਾਮ ਆਵੇ ਨਾ ਆਵੇ।
ਹਾਂ, ਪੱਕਾ ਪਤਾ ਵੀ ਨਹੀਂ ਕਿਹੜੀ ਚੀਜ਼ ਦਾ, ਬਿਲਕੁਲ।
ਹਾਂਜੀ ਹਾਂ, ਮੈਂ ਕਿਹਾ ਵੀ ਮੈਨੂੰ ਰੋਗਣ, ਹੁਣ ਤਾਂ ਮੈਂ ਆਪਦਾ ਕਰਦੀ ਤੁਰੀ ਫਿਰਦੀ, ਮਗਰੋਂ ਮੈਨੂੰ ਰੋਗਣ ਵੱਧ ਬਣਾ ਕੇ ਬਿਠਾ ਦੋਗੇ।
ਮੈਂ ਤੁਰਨ 'ਚ ਵੀ ਦਿੱਕਤ ਆਉਂਦੀ ਸੀ ਤੁਹਾਨੂੰ ਫਿਰ ਵੀ ਜਦੋਂ ਪੈਰ ਸੁੱਜ ਜਾਂਦਾ ਸੀ?
ਚੰਗਿਆੜਾ ਪੈਂਦੀ ਸੀ ਜੀ, ਮੈਨੂੰ ਐਂ ਹੁੰਦਾ ਵੀ ਜੇ ਕੋਈ ਕੰਮ ਕਰੇ ਤਾਂ ਮੇਰੀ ਚੰਗੀ ਗੱਲ ਆ, ਜਦੋਂ ਮੈਂ ਰਜਾਈ 'ਚ ਲੈ ਕੇ ਬਹਿ ਜਾਂਦੀ ਆਰਾਮ ਆ ਜਾਂਦਾ।
ਅੱਛਾ, ਉਹ ਜਦੋਂ ਤੁਰਦੇ ਤੁਸੀਂ ਉਹ ਦਰਦ ਹੁੰਦਾ ਸਾਰੇ ਪੈਰ 'ਚ?
ਹਾਂਜੀ।
ਪੈਰ ਜੀ ਐਂ ਲਾਲੀ ਮਾਰਦੀ, ਹਰ ਇੱਕ ਅਗਲਾ ਮੈਨੂੰ ਕਹਿੰਦਾ ਤੂੰ ਧੰਨ ਦੀ ਜਿਵੇਂ ਤੂੰ ਤੁਰੀ ਫਿਰਦੀ ਆ, ਕਿਹੜੀ ਸੀ ਇਹਨੂੰ ਲਾਈ।
ਓਕੇ। ਜਿਵੇਂ ਤੁਸੀਂ ਮਤਲਬ 2 ਸਾਲਾਂ ਤੋਂ ਬਾਅਦ, 2 ਸਾਲ ਹੋ ਗਏ, ਤੁਹਾਨੂੰ ਕੋਈ ਉਹ ਪ੍ਰੋਬਲਮ ਨਹੀਂ ਆਈ।
ਹਾਂਜੀ।
ਹੁਣ ਆਹ ਹੱਥ ਵੀ ਤੁਹਾਡਾ ਸਹੀ ਕੰਮ ਮਾੜਾ ਕਰਕੇ ਦਿਖਾਓ, ਸਹੀ ਕਰਦਾ ਇਹ ਹੁਣ ਅੱਜ ਕੱਲ੍ਹ ਬਈ? ਓਕੇ। ਹੁਣ ਤੁਹਾਨੂੰ ਪੂਰਾ ਸਹਿਯੋਗ ਦਿੰਦਾ ਹੱਥ ਕੰਮ ਕਰਨ 'ਚ, ਕਿਤੇ ਖਾਲੀ ਗਲਾਸ ਨਹੀਂ ਫੜ ਸਕਦੇ ਸੀ ਤੁਸੀਂ?
ਹਾਂਜੀ ਹਾਂ, ਪੂਰਾ। ਹਾਂਜੀ ਹਾਂ, ਹੁਣ ਬਾਲਟੀ ਬੂਲਟੀ ਜੇ ਮੈਂ ਹੁਣ ਦੋਨਾਂ ਹੱਥਾਂ ਨਾਲ ਇੱਕ ਇੱਧਰ ਵੀ ਕੋਈ ਚੀਜ਼ ਚੱਕਣੀ ਹੁੰਦੀ ਫਿਰ ਇਹਦੇ ਨਾਲ ਬਾਲਟੀ ਫੜਨੀ, ਇਹਦੇ ਨਾਲ ਹੋਰ ਕੋਈ ਚੀਜ਼ ਚੱਕ ਲੈਂਦੀ ਹਾਂ।
ਓਕੇ।
ਲੀੜਾ ਕੱਪੜਾ ਵੀ ਪੂਰਾ ਨਿਚੋੜ ਕੇ ਪਾਉਂਦੀ ਹਾਂ, ਵੀ ਅੱਗੇ ਮੈਨੂੰ ਐਂ ਫਿਕਰ ਲੀੜਾ ਕੱਪੜਾ ਵੀ ਪੈਰ ਨਾਲ ਦੱਬਦੀ ਤਾਂ ਮੈਂ ਬੁਰਸ਼ ਮਾਰਦੀ, ਹੁਣ ਮੈਂ ਬੁਰਸ਼ ਕੱਪੜਾ ਇਹਦੇ ਨਾਲ ਫੜ ਲੈਂਦੀ, ਬੁਰਸ਼ ਇਹਦੇ ਨਾਲ ਮਾਰ ਲੈਂਦੀ ਹੈਗੀ।
Okay okay. ਭੈਣ ਜੀ, ਇਹ ਕਿੰਨੇ ਕੁ ਸਾਲਾਂ ਦੀ ਜਿਵੇਂ ਏਜ ਆ ਤੁਹਾਡੀ, ਮੰਨ ਲਓ ਜਿਵੇਂ ਕਿੰਨੇ ਸਾਲ ਦੀ ਉਮਰ ਆ ਤੁਹਾਨੂੰ ਜਦੋਂ ਜਾ ਕੇ ਰਿਜ਼ਲਟ ਆਇਆ ਇਹ ਚੀਜ਼ ਦਾ?
45 ਸਾਲਾਂ ਮਗਰੋਂ ਆਇਆ ਜੀ।
ਮਤਲਬ 45 ਸਾਲ ਤੁਸੀਂ ਉਸੇ ਤਰੀਕੇ ਨਾਲ ਹੱਥ ਤੁਹਾਡਾ ਕੰਮ ਨਹੀਂ ਕਰਦਾ ਸੀ, 45 ਸਾਲਾਂ ਬਾਅਦ ਤੁਸੀਂ ਨੇ ਸਰਵਿਸ ਪੈਕ ਯੂਜ਼ ਕੀਤਾ ਔਰ ਉਹ ਯੂਜ਼ ਕਰਨ ਤੋਂ ਬਾਅਦ ਤੁਹਾਨੂੰ ਰਿਜ਼ਲਟ ਮਿਲਿਆ ਉਹ ਚੀਜ਼ ਤੇ।
ਨਹੀਂ ਜੀ। ਹਾਂਜੀ ਹਾਂ।
ਬਹੁਤ ਵੱਡੀ ਦੋਸਤੋ ਇੱਕ ਚੀਜ਼ ਗੱਲ ਸਮਝਣ ਵਾਲੀ ਆ ਵੀ ਜਿੱਥੇ ਜਾ ਕੇ ਬਿਲਕੁਲ ਇਹਨਾਂ ਨੇ ਵੀ ਮੰਨ ਲਿਆ ਸੀ ਔਰ ਮੈਡੀਕਲ ਲਾਈਨ ਨੇ ਵੀ ਕਹਿਤਾ ਸੀ ਵੀ ਇਹ ਤੁਹਾਨੂੰ ਆਪਰੇਟ ਹੀ ਕਰਾਉਣਾ ਪਊਗਾ, ਇਹ ਚੱਲ ਨਹੀਂ ਸਕਦਾ, ਤਾਂ ਕੋਈ ਹਿੱਲਾ ਨਹੀਂ, ਕੋਈ ਹੱਲ ਨਹੀਂ।
ਹਾਂਜੀ ਹਾਂ।
ਜਿਵੇਂ ਹੱਡੀ ਵੱਧ ਜਾਂਦੀ ਆ, ਉਹ ਵੀ ਆਪਾਂ ਨੇ ਦੇਖਿਆ ਹਨਾ। ਔਰ 45 ਸਾਲਾਂ ਬਾਅਦ ਇੰਨਾ ਕੁ ਸਟਰੋਂਗ ਜੋ ਰਿਜ਼ਲਟ ਆ, ਸਰੀਰ ਦੀ ਸਫਾਈ ਕਰਾਉਣ ਦੇ ਨਾਲ ਸਰੀਰ ਨੇ ਰਿਕਵਰੀ ਦਿੱਤੀ ਹੈਗੀ ਆ ਆਪਣੇ ਨੇ ਹਨਾ। ਜੋ ਭੈਣ ਜੀ ਆਪਾਂ ਨੂੰ ਦੱਸ ਰਹੇ ਨੇ ਅੱਜ, ਖਾਲੀ ਸਿਲੰਡਰ ਚੱਕ ਲੈਂਦੇ ਨੇ, ਹੱਥ ਕੰਮ ਕਰਨ ਦੇ ਵਿੱਚ ਸਹਿਯੋਗ ਦਿੰਦਾ, ਔਰ ਬਹੁਤ ਵੱਡੀ ਗੱਲ ਆ। ਬਾਕੀ ਇੱਕ ਚੀਜ਼ ਇਹਨਾਂ ਨੂੰ ਹੋਰ ਪੁੱਛਣਾ ਚਾਹਾਂਗੇ, ਜਿਵੇਂ ਵੀਰ ਜੀ ਤੁਸੀਂ ਸਟਾਰਟਅਪ ਕੀਤਾ ਹੈ ਨਾ, ਤੁਹਾਨੂੰ ਫੇਥ ਕਿਵੇਂ ਬਣਿਆ? ਮਤਲਬ ਬਹੁਤ ਵੱਡੀ ਗੱਲ ਹੈ, ਇੱਕ ਪਾਸੇ ਸਾਰੀ ਲਾਈਨ, ਮੈਡੀਕਲ ਲਾਈਨ, ਸਾਰੇ ਲੋਕਾਂ ਨੇ ਕਹਿਤਾ ਵੀ ਤੁਸੀਂ ਠੀਕ ਨਹੀਂ ਹੋ ਸਕਦੇ, ਵੀ ਤੁਸੀਂ ਕੀ ਸੋਚ ਕੇ ਲਿਆ ਸੀ?
ਜਿਵੇਂ ਅਸੀਂ ਸਮਝਿਆ ਕਿ ਕੋਈ ਇੱਕ ਨਾ ਹਰੇਕ ਚੀਜ਼ ਦੀ ਕੋਈ ਸਮਾਂ ਹੁੰਦਾ ਵੀ ਸਾਡੇ ਸਮਾਂ ਹੀ ਸਮਝਿਆ ਪਰਮਾਤਮਾ ਨੇ ਕੋਈ ਸਾਡੇ ਸ਼ਖਸ ਸਾਡੇ ਕੋਲ ਭੇਜਿਆ। ਕੋਈ ਦੋਸਤ ਮਿੱਤਰ ਅਤੇ ਉਹਨਾਂ ਨੇ ਕਿਹਾ ਵੀ ਐਂ ਕਰਕੇ ਵੀ ਮੇਰੇ ਕੋਲ ਡਾਕਟਰ ਸਾਹਿਬ ਆਉਂਦੇ ਨੇ, ਉਹਨਾਂ ਨੂੰ ਤੁਹਾਨੂੰ ਮਿਲਾਉਣੇ ਆ ਜੀ। ਅਤੇ ਦੋਸਤ ਦੀ ਮੇਰਾ ਚਲੋ ਮੈਂ ਤੁਰਿਆ ਜਾਂਦਾ, ਮੈਂ ਚਲੋ ਪਤਾ ਲੈ ਆਉਣਾ ਜੀ, ਮੈਂ ਇਕੱਲਾ ਹੀ ਗਿਆ। ਉਹਨਾਂ ਨੇ ਮੈਨੂੰ ਸਮਝਾਉਣਾ ਕੀਤਾ ਵੀ ਸਾਡੇ ਇੰਨੇ ਵਧੀਆ ਰਿਜ਼ਲਟ ਆਏ ਨੇ ਇਹ ਚੀਜ਼ ਨਾਲ। ਅਤੇ ਮੈਂ ਕੋਈ ਸੋਚ ਵਿਚਾਰ ਨਹੀਂ ਕਰੀ, ਮੈਂ ਇਹਨਾਂ ਨੂੰ ਵੀ ਨਹੀਂ ਫੋਨ ਕਰਿਆ। ਮੈਂ ਜਾ ਕੇ ਜੀ ਬੋਡੀ ਸਰਵਿਸ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਦਾ ਬਣਿਆ ਅਤੇ ਉਹ ਜਾ ਕੇ ਲੈ ਆਇਆ। ਕਿਉਂ ਮੇਰੇ ਕੋਲ ਗੂਗਲ ਪੇ 'ਚ ਪੈਸਾ ਹੈਗਾ ਅਤੇ ਮੈਂ ਨਾਲ ਦੀ ਨਾਲ ਉਹਨੂੰ ਸੈਂਡ ਕਰਤੇ।
ਓਕੇ,
ਉਹਨਾਂ ਨੂੰ ਉਹਦੀ ਹਾਂ ਇਹਨਾਂ ਨੂੰ ਤਾਂ ਬਸ ਲਿਆਂਦੇ ਦੇ ਪਤਾ ਲੱਗਿਆ, ਇਹ ਕਹਿੰਦੇ ਕੀ ਨੇ ਮੈਂ ਤੁਹਾਡੇ ਵਾਸਤੇ, ਮੈਂ ਇਹਨਾਂ ਨੂੰ ਦੱਸਿਆ ਵੀ ਨਹੀਂ ਇੰਨਾ ਮਹਿੰਗਾ ਆਇਆ ਇਹ।
ਬਸ ਨਾਲ ਦੀ ਨਾਲ ਮੌਕੇ ਤੇ ਡਿਸੀਜਨ ਲੈ ਲਿਆ। ਅੱਛਾ,
ਮੈਂ ਇਹਨਾਂ ਨੂੰ ਬਸ ਘੁੰਮ ਜਿਵੇਂ ਕਹਿੰਦੇ ਨੇ ਆਪਾਂ ਪੰਜਾਬੀ 'ਚ ਘੁੰਮ ਮੂੰਹ ਜੇ ਕਰਤਾ ਵੀ ਹਾਂ ਚੱਲ ਕੋਈ ਤੁਸੀਂ ਪੀ ਕੇ ਦੇਖੋ ਇਹ।
ਓਕੇ।
ਜਾਣੀ ਜੇ ਆਮ ਤੌਰ 'ਤੇ ਜੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮਾੜੀ ਮੋਟੀ ਦਿੱਕਤ ਵੀ ਹੁੰਦੀ, ਖੰਘ ਜ਼ੁਕਾਮ ਹੋਰ ਕੁਛ ਬੁਖਾਰ ਵੀ ਹੋ ਜਾਂਦੀ, ਜੇ ਇਹਨਾਂ ਨੂੰ ਤਿੰਨ ਡੰਗ ਦੀ ਦਵਾਈ ਦੇ ਅਤੇ ਇੱਕ ਡੰਗ ਦੀ ਲੈਂਦੇ ਸੀ, ਦੋ ਡੰਗ ਦੀ ਲੁਕੋ ਦਿੰਦੇ ਸੀ ਦਵਾਈ ਵੀ ਖਾਂਦੇ ਨਹੀਂ ਸੀਗੇ। ਅਤੇ ਜਦੋਂ ਤੋਂ ਇਹਨਾਂ ਨੂੰ ਪਤਾ ਲੱਗਾ ਮੈਨੂੰ ਇੰਨਾ ਵਧੀਆ ਰਿਜ਼ਲਟ ਆਉਣ ਲੱਗ ਗਿਆ, ਆਪਦੇ ਆਪ ਮੈਨੂੰ ਕਹਿ ਕੇ ਪਾ ਦਿੰਦੇ ਸੀ ਵੀ ਜਿੰਨੇ ml ਪਾਉਣਾ ਸੀ ਪਾ ਕੇ ਰੱਖ ਦਿਓ, ਕੋਈ ਸਮਾਂ ਨਹੀਂ ਸੀ ਲੰਘਣ ਦਿੱਤਾ ਇਹਨੇ।
ਹਾਂ, ਜਦੋਂ ਰਿਜ਼ਲਟ ਆ ਗਿਆ।
ਮੈਨੂੰ ਐਂ ਤੇ ਮੈਂ ਇੱਕ ਦਿਨ ਲੈ ਕੇ 4 ਦਿਨ ਲੈਣਗੇ ਪਤਾ ਨਾ, ਪਰ ਜਦੋਂ ਤੋਂ ਇਹਨਾਂ ਨੂੰ ਪਤਾ ਲੱਗ ਗਿਆ ਇੰਨਾ ਵਧੀਆ ਜਾਣੀ ਰਿਜ਼ਲਟ ਆਉਣ ਲੱਗ ਗਿਆ ਆਪਦਾ ਆਪਣੇ ਆਪ ਨੂੰ, ਉਹਦੀ ਮੈਨੂੰ ਕਹਿੰਦੇ ਮੈਨੂੰ ਜਿੰਨੀ ਮਾਤਰਾ ਹੈਗੀ ਜੀ ਪਾ ਕੇ ਰੱਖ ਦਿਓ। ਅਸੀਂ ਇਸ ਟਾਈਮ 'ਤੇ ਲੈਂਦੇ ਰਹੇ ਨੇ ਕਿ ਉਹਨਾਂ ਨੂੰ ਪਤਾ ਮੈਂ ਇਸ ਤੋਂ ਬਾਅਦ ਵੀ ਵਧੀਆ ਰਿਜ਼ਲਟ ਲਵਾਂ ਜੀ।
ਨਹੀਂ, ਤੁਸੀਂ ਤਾਂ ਭੈਣ ਜੀ ਇਹ ਸੋਚ ਕੇ, ਮਤਲਬ ਜਦੋਂ ਤੁਹਾਨੂੰ ਦੱਸਿਆ ਗਿਆ, ਤੁਸੀਂ ਤਾਂ ਇਹ ਸੋਚ ਕੇ ਲਿਆ ਵੀ ਜਿਵੇਂ ਆਪਾਂ ਵੀ ਸਰਵਿਸ ਦੀ ਗੱਲ ਕਰਦੇ ਨੇ, ਵੀ ਸਫਾਈ ਕਰਾ ਕੇ ਆਪਾਂ ਵੀ ਕੀ ਜਾਂਦਾ, ਵੀ ਨੁਕਸਾਨ ਤਾਂ ਹੈ ਨਹੀਂ ਕੋਈ,
ਹਾਂ ਵੀ ਦੇਖਦੇ ਹਾਂ ਜੀ, ਉਹਨਾਂ ਨੇ ਕਿਹਾ ਸੀ ਬਲੋਕ, ਹਾਂ ਕਹਿੰਦੇ ਵੀ ਬਲੋਕ ਜਾਂ ਖੁੱਲ੍ਹ ਜਾਣਗੀਆਂ, ਬਲੋਕ ਜਾਂ ਨਹੀਂ ਹੋਣਗੀਆਂ, ਹਾਂ ਜੀ ਸਫਾਈ ਹੋ ਜਾਊਗਾ।
ਵੀ ਸਫਾਈ ਹੋ ਜਾਂਦੀ ਹੈ ਸਰੀਰ ਦੀ।
ਬਾਕੀ ਇਹਨਾਂ ਦਾ ਵਜਨ ਬਹੁਤ ਜ਼ਿਆਦਾ ਜੀ, ਵਜਨ ਵੀ ਲੋਸ ਹੋਇਆ ਉਹਦੇ ਨਾਲ, ਸੈੱਟ ਹੋ ਗਿਆ ਹੈਗਾ।
ਓਕੇ, ਕਿੰਨਾ ਵਜਨ ਸੀ ਪਹਿਲਾਂ?
ਵਜਨ ਦਾ 6-7 ਕਿਲੋ ਵਾਂਗੂ ਲੋਸ ਹੋਇਆ ਜੀ ਉਹ ਤੋਂ ਬਾਅਦ ਉਸ ਵਰਤਿਆਂ ਦਾ।
ਓਕੇ, ਮਤਲਬ 2 ਸਾਲ ਛੱਡੇ ਨੂੰ ਹੋ ਗਏ ਜੀ, ਅੱਜ ਬਿਲਕੁਲ ਓਕੇ ਨੇ, ਕਲੀਅਰ ਨੇ।
ਹਾਂਜੀ ਹਾਂਜੀ ਹਾਂਜੀ।
ਭੈਣ ਜੀ, ਬਹੁਤ ਪਰਿਵਾਰ ਤੁਹਾਡੇ ਵਰਗੇ ਦੇਖ ਰਹੇ ਹੋਣਗੇ ਜਿਹੜੇ ਆਸ ਹੀ ਛੱਡ ਚੁੱਕੇ ਹੁੰਦੇ ਨੇ, ਕਿਉਂਕਿ ਸ਼ਾਇਦ ਤੁਹਾਡੇ ਮਨ 'ਚ ਵੀ ਆਇਆ ਹੋਵੇ ਵੀ ਆਹ ਜੂਸ ਜੇ ਕੀ ਕਰਨਗੇ, ਆਇਆ ਕਿ ਨਹੀਂ ਆਇਆ ਜੋ ਵਰਤੇ ਤੁਸੀਂ ਨੇ?
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਓਕੇ, ਵੀ ਇਹ ਤਾਂ ਇਹਨਾਂ ਨੇ ਕੀ ਕਰਨਾ ਹਨਾ।
ਹਾਂਜੀ।
ਤੇ ਜਿਵੇਂ ਹੁਣ ਬਹੁਤ ਪਰਿਵਾਰ ਤੁਹਾਨੂੰ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹਨਾਂ ਨੂੰ ਦਿੱਕਤਾਂ ਨਾਲ ਜੂਝ ਰਹੇ ਨੇ ਉਹ,
ਹਾਂਜੀ। ਮੈਂ ਤਾਂ ਜੀ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਇਹ ਬੋਡੀ ਸਰਵਿਸ ਲਓ ਅਤੇ ਠੀਕ ਹੋਵੋ।
ਵੀ ਠੀਕ ਹੋ ਸਕਦਾ ਬੰਦਾ?
ਹਾਂਜੀ ਹਾਂ।
ਓਕੇ, ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਜਿੱਥੇ ਅਸੀਂ ਜੋ ਸਰਵਿਸ, ਬੋਡੀ ਸਰਵਿਸ ਬਾਰੇ ਇੱਕੋ ਗੱਲ ਕਹਿੰਦੇ ਆ ਵੀ ਇਹ ਸਰੀਰ ਦੀ ਸਫਾਈ ਆ, ਕੋਈ ਦਵਾਈ ਨਹੀਂ। ਪਰ ਜਿਹੜੇ ਪਰਿਵਾਰ ਸਾਡੇ ਯੂਜ਼ਰ ਨੇ ਉਹ ਇੰਨੀ ਕੁ ਵਾਅਦੇ ਨਾਲ ਇਹ ਚੀਜ਼ਾਂ ਕਿਉਂ ਕਹਿੰਦੇ ਨੇ? ਕਿਉਂਕਿ ਉਹ ਖੁਦ ਯੂਜ਼ ਵਰਤਿਆ ਹੋਇਆ, ਉਹਨਾਂ ਦੇ ਸਰੀਰ ਤੇ ਰਿਜ਼ਲਟ ਆਏ ਹੋਏ ਨੇ। ਤਾਂ ਦੋਸਤੋ ਇੱਕ ਗੱਲ ਸਮਝਣ ਵਾਲੀ ਆ ਵੀ ਅਜੈਬ ਸਿੰਘ ਜੀ ਨੇ ਹੌਸਲਾ ਕੀਤਾ, ਪੂਰੀ ਫੈਮਿਲੀ ਬੈਠੀ ਆ, ਭੈਣ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਇੱਕ ਚੀਜ਼ ਸਮਝਣੀ ਅੱਜ ਬਹੁਤ ਜ਼ਰੂਰੀ ਹੈ ਵੀ ਸਰੀਰ ਦੀ ਸਫਾਈ ਨਾਲੇ ਕਿੰਨੇ ਕੁ ਰਿਜ਼ਲਟ, ਜਿਹੜੇ ਇੰਨੇ ਕੁ ਜ਼ਬਰਦਸਤ ਰਿਜ਼ਲਟ ਆਪਾਂ ਲੈ ਰਹੇ ਹੈਗੇ ਆ, ਕਿਉਂਕਿ ਆਪਣਾ ਸਰੀਰ ਰਿਜ਼ਲਟ ਦਿੰਦਾ।
ਬੋਡੀ ਸਰਵਿਸ ਸਰੀਰ ਦੀ ਸਫਾਈ ਕਰਦਾ, ਇਹ ਕੋਈ ਦਵਾਈ ਨਹੀਂ ਹੈਗੀ। ਤਾਂ ਦੋਸਤੋ, ਜਿਵੇਂ ਆਪਾਂ ਨੂੰ ਨੰਬਰ ਦਿੱਤਾ ਗਿਆ ਇਹਦਾ ਧਿਆਨ ਰੱਖਣਾ, ਕਿਉਂਕਿ ਹਰੇਕ ਪਰਿਵਾਰ ਦੀ ਪਰਸਨਲ ਲਾਈਫ ਆ। ਕੋਈ ਟਾਈਮ ਪੁੱਛ ਕੇ ਜਦੋਂ ਗੱਲਬਾਤ ਕਰਨੀ ਆ, ਪੁੱਛੋ ਵੀ ਤੁਹਾਡੇ ਕੋਲ ਟਾਈਮ ਹੈ, ਸਹੀ ਸਮਾਂ ਹੈ ਗੱਲਬਾਤ ਕਰਨ ਦਾ, ਤਾਂ ਕਿ ਤੁਹਾਡੀ ਗੱਲਬਾਤ ਹੋ ਸਕੇ। ਕੋਈ ਦਿੱਕਤ ਨਹੀਂ, ਤੁਸੀਂ ਇਹ ਪਰਿਵਾਰਾਂ ਨੂੰ ਘਰੇ ਆ ਕੇ ਵੀ ਮਿਲ ਸਕਦੇ ਹੋ। ਤਾਂ thank you ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ।